ਭਾਈ ਅੰਮ੍ਰਿਤਪਾਲ ਸਿੰਘ ਜਿਸ ਸੰਵਿਧਾਨ ਨੂੰ ਚੈਲੰਜ ਕਰਦਾ ਸੀ, ਜਿਸ ਸੰਵਿਧਾਨ ਨੂੰ ਮੰਨਦਾ ਹੀ ਨਹੀਂ ਸੀ, ਤਾਂ ਉਸੇ ਸੰਵਿਧਾਨ ਦਾ ਸਹਾਰਾ ਲੈ ਕੇ ਹੁਣ ਚੋਣਾਂ ਦੇ ਵਿੱਚ ਨਿੱਤਰਿਆ ਕਿ ਸਿਰਫ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆਉਣ ਦੇ ਲਈ ਇਸ ਸੰਵਿਧਾਨ ਦੇ ਅੱਗੇ ਝੁਕਿਆ।
ਇਹਨੂੰ ਇਹ ਨਾ ਗੱਲ ਸਮਝੋ ਵੀ ਉਹਨਾਂ ਨੇ ਸੰਵਿਧਾਨ ਦੇ ਉੱਪਰ ਆਪਣਾ ਠੱਪਾ ਲਾ ਦਿੱਤਾ ਵੀ ਉਹਨੂੰ ਮੰਨਦੇ ਹੀ ਮੰਨਦੇ ਆ। ਇਹ ਇੱਕ ਗੁਰੀਲਾ ਵਾਰ ਆ।
ਜਿਨ੍ਹਾਂ ਈਸਾਈਆਂ ਦਾ ਭਾਈ ਅੰਮ੍ਰਿਤਪਾਲ ਹੋਣਾਂ ਨੇ ਵਿਰੋਧ ਕੀਤਾ ਹੋਵੇ, ਹਿੰਦੂ ਧਰਮ ਦੇ ਕਈ ਵਾਰੀ ਉਹਨਾਂ ਨੂੰ ਕਟਾਕਸ਼ ਕਰਨਾ ਪਿਆ ਹੋਵੇ, ਤਾਂ ਉਹ ਵੋਟ ਬੈਂਕ ਦੇ ਬਾਰੇ ਕੀ ਸੋਚਦੇ ਹੋ? ਉਹ ਕਿੱਧਰ ਜਾਣਗੇ? ਭਾਈ ਅੰਮ੍ਰਿਤਪਾਲ ਦੇ ਪੈਰਲਲ ਵਿਰਸਾ ਸਿੰਘ ਵਲਟੋਹੇ ਨੂੰ ਉਤਾਰ ਦੇਣਾ, ਇਹਦੇ ਕੀ ਮਾਇਨੇ ਨੇ?
ਜਿਹੜੇ ਵਲਟੋਹੇ ਵਰਗੇ ਬੰਦੇ ਆ, ਇਹਨਾਂ ਨੇ ਬਹਿਣਾ ਤੇ ਕੀ ਸੀ ਪਤਾ ਵੀ ਆ, ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਚੋਣ ਮੈਦਾਨ ਦੇ ਵਿੱਚ ਆਏ ਆ, ਬਹਿਣ ਦੀ ਬਜਾਏ ਸਗੋਂ ਸਾਹਮਣੇ ਆ ਕੇ ਖੜੇ ਹੋ ਗਏ। ਇਹ ਸਿੱਧਾ ਸਿੱਧਾ ਬੰਦੀ ਸਿੰਘਾਂ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦਾ ਸਿੱਧਾ ਸਿੱਧਾ ਵਿਰੋਧ ਕੀਤਾ ਜਾ ਰਿਹਾ।
ਬੇਗਾਨੇ ਪੁੱਤਾਂ ਦੀ ਉਹਨਾਂ ਗੱਲ ਕੀਤੀ ਮਾਤਾ ਜੀ ਨੂੰ ਸੰਬੋਧਨ ਕਰਕੇ ਕਿ ਵੇਖਿਆ ਬੇਗਾਨੇ ਪੁੱਤਾਂ ਵਾਰੀ ਗੱਲਾਂ ਹੋਰ ਨੇ ਤੇ ਆਪਣੇ ਵਾਰੀ ਹੋਰ। ਉਹ ਕਹਿੰਦੇ ਸੀ ਜੇ ਦੋ ਚਾਰ ਮਰ ਜਾਣ ਤਾਂ ਕਿਹੜੀ ਮੱਸਿਆ ਲੱਗਣੋਂ ਹਟ ਜੇਗੀ। ਇਹ ਕਹਿ ਰਹੇ ਨੇ ਦਵਿੰਦਰ ਸਿੰਘ ਆਪਣੇ ਕਮੈਂਟ ਦੇ ਵਿੱਚ ਮਾਤਾ ਜੀ ਦੇ ਜਿਹੜੀ ਪੋਸਟ ਆ ਉਹਦੇ ਨਾਲ।
ਪਰ ਹੁਣ ਮੈਂ ਇਹਨਾਂ ਦਵਿੰਦਰ ਸਿੰਘ ਵਰਗਿਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਤਾਂ ਹੀ ਖੁਸ਼ ਹੋਵੋਗੇ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜੀ ਮਤਲਬ ਉਹ ਘਟਨਾਕ੍ਰਮ ਵਾਪਰ ਹੀ ਜਾਵੇ ਕਿ ਮੱਸਿਆ ਲੱਗਣੋਂ ਹਟ ਹੀ ਜਾਵੇ।
ਹੂੰ ਹੂੰ ਤੇ ਲੋਕੀ ਕਮੈਂਟ ਦੱਸਾਂ ਕੀ ਕਹਿ ਰਹੇ ਨੇ? ਕਰ ਲੋ ਚਾਅ ਪੂਰਾ, ਜਿਨ੍ਹਾਂ ਨੇ ਬੀਬੀ ਖਾਲੜਾ ਨਹੀਂ ਜਿਤਾਈ, ਭਾਈ ਅੰਮ੍ਰਿਤਪਾਲ ਨੂੰ ਕੀ ਜਿਤਾਉਣਗੇ? ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ, ਉਹਦਾ ਪੰਥ ਨੂੰ ਫਾਇਦਾ ਕੀ ਹੈ? ਔਰ ਜੇਕਰ ਹਾਰ ਜਾਂਦੇ ਨੇ ਤੇ ਉਹਦਾ ਜ਼ਿੰਮੇਵਾਰ ਕੌਣ? ਜੇਕਰ ਨਤੀਜੇ ਬੀਬੀ ਖਾਲੜਾ ਵਾਲੇ ਆ ਗਏ, ਲੋਕਾਂ ਨੇ ਨਾ ਜਿਤਾਇਆ, ਜ਼ਿੰਮੇਵਾਰ ਕੌਣ ਹੋਏਗਾ? ਤੇ ਸ਼੍ਰੋਮਣੀ ਅਕਾਲੀ ਦਲ ਜੇਕਰ ਸੀਟ ਕੱਢ ਗਿਆ ਫਿਰ?
ਤੇ ਇਸ ਕਰਕੇ ਨਹੀਂ ਨਹੀਂ, ਅਕਾਲੀ ਦਲ ਵਿਰਸੇ ਉਹਨਾਂ ਨੂੰ ਕੌਣ ਪੁੱਛਦਾ, ਇਹਨਾਂ ਨੂੰ ਵੋਟ ਨਹੀਂ ਪੈਣੀ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਕੀ ਹੋ ਸਕਦਾ ਹੈ ਔਰ SGPC ਕਿਹਦੇ ਨਾਲ ਖੜੇਗੀ?
ਵੀ ਇਹ ਸਪੋਰਟ ਆਪਣੇ ਬੰਦੇ ਦੀ ਕਰਨਗੇ, ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ ਕਰਨਗੇ ਤੇ ਭਾਈ ਸਾਹਿਬ ਜੀ ਇਹਨਾਂ ਨੇ ਸਪੋਰਟ ਨਹੀਂ ਕਰਨੀ। ਵੀ ਜਥੇਦਾਰ ਜਦੋਂ ਜੀ ਕੀਤਾ ਲਾਹ ਲਿਆ, ਜਦੋਂ ਜੀ ਕੀਤਾ ਬਣਾਤਾ, ਉਹ ਚੀਜ਼ਾਂ ਸੋਚਣ ਵਾਸਤੇ ਸਾਨੂੰ ਮਜਬੂਰ ਕਰਦੀਆਂ ਵੀ ਇਹ ਜਥੇਦਾਰ ਆਉਂਦੇ ਕਿੱਥੋਂ।
ਜਿਹੜੀ ਸਿੱਖ ਸੰਗਤ ਹੈ ਉਹ ਹੁਣ ਕਿਹਦੇ ਮਗਰ ਚੱਲੇਗੀ? SGPC ਦੇ ਮਗਰ ਚੱਲੇਗੀ, ਭਾਈ ਅੰਮ੍ਰਿਤਪਾਲ ਦੇ ਮਗਰ ਚੱਲੇਗੀ, ਉਹਨਾਂ ਦੇ ਆਖੇ ਲੱਗੇਗੀ, ਤੁਹਾਡੇ ਆਖੇ ਲੱਗੇਗੀ ਕਿ ਜਾਂ ਫਿਰ ਜਥੇਦਾਰ ਸਾਹਿਬ ਦੇ? ਸਵਾਗਤ, ਮੈਂ ਹਰਿਸ਼ਪਾਲ ਸਿੰਘ ਔਰ ਤੁਸੀਂ ਜੁੜੇ ਹੋ NRI today ਦੇ ਨਾਲ। ਪੰਥਕ ਹਲਕਾ ਰਿਹਾ ਹੈ ਖਡੂਰ ਸਾਹਿਬ। ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਕਦੀ ਜੇਲ੍ਹ ਦੇ ਵਿੱਚੋਂ ਇਸੇ ਹੀ ਹਲਕੇ ਤੋਂ ਚੋਣ ਲੜੀ ਸੀ ਤੇ ਇੱਕ ਰਿਕਾਰਡ ਕਾਇਮ ਕੀਤਾ ਸੀ, ਵੱਡੀ ਲੀਡ ਦੇ ਨਾਲ ਜਿੱਤੇ ਸੀ। ਭਾਈ ਅੰਮ੍ਰਿਤਪਾਲ ਸਿੰਘ ਵੀ ਸਿਮਰਨਜੀਤ ਸਿੰਘ ਵਾਂਗ ਹੀ ਇਸ ਹਲਕਾ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਨਿੱਤਰ ਚੁੱਕੇ ਨੇ। ਕੀ ਸਿਮਰਨਜੀਤ ਸਿੰਘ ਮਾਨ ਵਾਲਾ ਇਤਿਹਾਸ ਦੁਹਰਾਉਣਗੇ? ਹਲਕਾ ਖਡੂਰ ਸਾਹਿਬ ਦੀ ਇਹ ਜੋ ਪੰਥਕ ਸੀਟ ਹੈ, ਇੱਥੋਂ ਦੀ ਜਿਹੜੀ ਸੰਗਤ ਹੈ, ਕਿ ਸਿਮਰਨਜੀਤ ਸਿੰਘ ਮਾਨ ਵਾਂਗ ਹੀ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਵੱਡੀ ਲੀਡ ਦਿਵਾਉਣਗੇ ਕਿ ਬੀਬੀ ਖਾਲੜਾ ਵਾਂਗ ਹੀ ਕਿਤੇ ਇਸ ਵਾਰ ਵੀ ਭਾਈ ਅੰਮ੍ਰਿਤਪਾਲ ਦੇ ਵਾਂਗ ਨਾ ਹੋ ਜਾਵੇ? ਸੋ ਇਸ ਵੇਲੇ ਬੜਾ ਸਿੱਧਾ ਸਿੱਧਾ ਕਿ ਹਲਕਾ ਖਡੂਰ ਸਾਹਿਬ ਦੀ ਸੰਗਤ ਸਿਮਰਨਜੀਤ ਸਿੰਘ ਮਾਨ ਵਾਲਾ ਇਤਿਹਾਸ ਦੁਹਰਾਏਗੀ ਕਿ ਜਾਂ ਫਿਰ ਬੀਬੀ ਖਾਲੜਾ ਨਾਲ ਜੋ ਇਹਨਾਂ ਨੇ ਕੀਤਾ ਹੈ, ਇਹੀ ਭਾਈ ਅੰਮ੍ਰਿਤਪਾਲ ਨਾਲ ਵੀ ਕਰਨਗੇ? ਇਸ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਨੇ ਕਥਾਵਾਚਕ ਭਾਈ ਚਮਕੌਰ ਸਿੰਘ ਜੀ। ਭਾਈ ਚਮਕੌਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਜਿਸ ਸੰਵਿਧਾਨ ਨੂੰ ਚੈਲੰਜ ਕਰਦਾ ਸੀ, ਜਿਸ ਸੰਵਿਧਾਨ ਨੂੰ ਮੰਨਦਾ ਹੀ ਨਹੀਂ ਸੀ, ਜਿਸ ਸੰਵਿਧਾਨ ਦੇ ਬਾਰੇ ਅਕਸਰ ਟਿੱਪਣੀ ਕਰਦਾ ਸੀ, ਤਾਂ ਉਸੇ ਸੰਵਿਧਾਨ ਦਾ ਸਹਾਰਾ ਲੈ ਕੇ ਹੁਣ ਚੋਣਾਂ ਦੇ ਵਿੱਚ ਨਿੱਤਰਿਆ। ਇਹ ਚੋਣਾਂ ਦੇ ਵਿੱਚ ਨਿੱਤਰਨਾ, ਇਸ ਸੰਵਿਧਾਨ ਦੇ ਅੱਗੇ ਅਧੀਨਗੀ ਕਬੂਲ ਕਰਨੀ, ਇਹਨੂੰ ਅਸੀਂ ਕੀ ਮੰਨੀਏ ਕਿ ਸਿਰਫ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆਉਣ ਦੇ ਲਈ ਇਸ ਸੰਵਿਧਾਨ ਦੇ ਅੱਗੇ ਝੁਕਿਆ?
ਨਹੀਂ, ਵੇਖੋ ਜੀ, ਜਿਹੜੀ ਸੰਵਿਧਾਨ ਦੇ ਅੱਗੇ ਝੁਕਣ ਵਾਲੀ ਗੱਲ ਆ ਨਾ, ਉਹ ਮੈਂ ਉਹਨੂੰ ਕ੍ਰਾਸ ਕਰਦਾ ਵੀ ਸੰਵਿਧਾਨ ਦੇ ਅੱਗੇ ਝੁਕਣ ਵਾਲੀ ਗੱਲ ਨਹੀਂ ਹੋਈ ਵੀ। ਉਹਨਾਂ ਨੇ ਆਪਣੀ ਇੱਕ ਇੰਟਰਵਿਊ ਦੇ ਦੌਰਾਨ ਵੀ ਜਦੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਬੈਠ ਕੇ ਉਹਨਾਂ ਨੇ ਗੱਲ ਦੱਸੀ ਵੀ ਜਿੱਥੇ ਸਾਨੂੰ ਜ਼ਰੂਰਤ ਪਵੇਗੀ ਅਸੀਂ ਸੰਵਿਧਾਨ ਦੀ ਵਰਤੋਂ ਕਰਾਂਗੇ। ਤੁਸੀਂ ਪਹਿਲਾਂ ਵੀ ਵੇਖਿਆ ਇਹਨਾਂ ਦੇ ਨਾਲ ਇੱਕ ਗੁਰਵਿੰਦਰ ਨਾਮ ਫੌਜੀ ਇੱਕ ਹੁੰਦਾ ਸੀ ਵੀਰ ਉਹਨਾਂ ਦੇ ਉੱਪਰ ਵੀ ਇੱਕ ਪਰਚਾ ਪਾਇਆ ਗਿਆ ਸੀ ਤੇ ਉਦੋਂ ਵੀ ਉਹਨਾਂ ਨੂੰ ਇੱਕ ਉਸੇ ਸੰਵਿਧਾਨ ਦੇ ਤਹਿਤ ਉਹਨਾਂ ਨੂੰ ਰਿਹਾ ਵੀ ਕਰਵਾਇਆ ਗਿਆ ਤੇ ਇਹਨਾਂ ਦੇ ਉੱਪਰ ਵੀ ਇੱਕ ਉਸੇ ਸੰਵਿਧਾਨ ਦੇ ਤਹਿਤ ਹੀ ਪਰਚੇ ਪਾਏ ਗਏ ਆ, NSA ਲਾਈ ਗਈ ਆ।
ਜੀ,
ਤੇ ਫਿਰ ਉਹਨੂੰ ਵਰਤ ਕੇ ਜੇ ਉਹਨਾਂ ਦਾ ਕਹਿਣਾ ਇਹ ਸੀ ਵੀ ਜੇਕਰ ਕੋਈ ਸਾਡਾ ਸਿੰਘ ਬਾਹਰ ਆ ਜਾਊਗਾ ਵੀ ਅਸੀਂ ਕੋਈ ਆਜ਼ਾਦ ਤੇ ਹੈਗੇ ਨਹੀਂ, ਜਾਂ ਸਾਡੇ ਕੋਲ ਕੋਈ ਆਪਣੇ ਕਾਇਦੇ ਕਾਨੂੰਨ, ਆਪਣਾ ਕੋਈ ਦੇਸ਼, ਕੋਈ ਆਪਣੀ ਧਰਤੀ ਜਾਂ ਆਪਣਾ ਕੋਈ ਪੁਲਿਸ ਥਾਣਾ, ਆਪਣੀ ਅਦਾਲਤ ਜਾਂ ਕੋਰਟ, ਸੁਪਰੀਮ ਕੋਰਟ, ਸਾਡੇ ਕੋਲ ਕੁਝ ਵੀ ਨਹੀਂ ਹੈ। ਪਰ ਜੇਕਰ ਅਸੀਂ ਇਸ ਮੁਲਕ ਦੇ ਵਿੱਚ ਰਹਿ ਰਹੇ ਹਾਂ ਵੀ ਉਹ ਵਰਤ ਕੇ ਜੇਕਰ ਸਾਡਾ ਭਲਾ ਹੁੰਦਾ ਤੇ ਅਸੀਂ ਜ਼ਰੂਰ ਕਰਾਂਗੇ। ਉਹਨਾਂ ਦਾ ਕਹਿਣਾ ਇਹ ਸੀ। ਹੁਣ ਵੇਖੋ ਤੁਸੀਂ ਇੱਕ ਗੱਲ,
ਭਾਈ ਸਾਹਿਬ, ਉਸੇ ਵੀਡੀਓ 'ਚ ਇਹ ਵੀ ਤਾਂ ਕਹਿ ਰਹੇ ਨੇ ਕਿ ਸੰਵਿਧਾਨ ਇਹਦੇ ਵਿੱਚ ਸਾਡਾ ਕੋਈ ਯਕੀਨ ਨਹੀਂ ਹੈ, ਪਰ ਨਾਲ ਇਹ ਵੀ ਗੱਲ ਕਹਿ ਰਹੇ ਨੇ ਕਿ ਜਿੱਥੇ ਸੰਵਿਧਾਨ ਦੀ ਵਰਤੋਂ ਕਰਕੇ ਉਹਨਾਂ ਨੂੰ ਫਾਇਦਾ ਹੁੰਦਾ ਹੈ, ਉਹਨਾਂ ਦੇ ਸਿੰਘ ਜੇਲ੍ਹ ਚੋਂ ਬਾਹਰ ਆ ਸਕਦੇ ਨੇ, ਤਾਂ ਉੱਥੇ ਕਹਿੰਦੇ ਰੱਜ ਕੇ ਵਰਤੋ।
ਹਾਂਜੀ ਬਿਲਕੁਲ, ਅਸੀਂ ਸੰਵਿਧਾਨ ਦੇ ਵਿੱਚ ਯਕੀਨ ਇਸ ਕਰਕੇ ਨਹੀਂ ਕਰਦੇ ਕਿਉਂਕਿ ਸੰਵਿਧਾਨ ਦੇ ਵਿੱਚ ਧਾਰਾ 25 ਇਹ ਗੱਲ ਕਹਿੰਦੀ ਤੁਸੀਂ ਕੇਸਾਧਾਰੀ ਹਿੰਦੂ ਆ।
ਹੂੰ
ਸਾਡੇ ਨਾਲ ਇਸੇ ਸੰਵਿਧਾਨ ਨੇ ਧੱਕਾ ਕੀਤਾ। ਸਾਨੂੰ 1984 ਤੋਂ ਲੈ ਕੇ ਸਾਡੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਇਸੇ ਸੰਵਿਧਾਨ ਨੇ ਸਾਡਾ ਕਤਲੇਆਮ ਕੀਤਾ, ਬੜਾ ਕੁਝ ਕੀਤਾ ਸਾਡੇ ਨਾਲ। ਪਰ ਉਸ ਸਮੇਂ ਦੇ ਵਿੱਚ ਵੀ ਜੇਕਰ ਕਿਤੇ ਕਿਤੇ ਸਾਡੇ ਨਾਲ ਜੇਕਰ ਧੱਕਾ ਹੋਇਆ ਵਾ, ਸਾਡੇ ਨਾਲ ਬੇਅੰਤ ਕੁਝ ਹੋਇਆ ਸੰਤ ਜਰਨੈਲ ਸਿੰਘ ਹੋਣਾਂ ਦੇ ਸਮੇਂ ਵੀ, ਕਿਉਂਕਿ ਜਿਹੜੀ ਕੌਮ ਗੁਲਾਮ ਹੋਵੇ ਨਾ, ਉਹਦੇ ਕੋਲ ਆ ਜਿਹੜੀ ਸਾਈਡ ਪਾਵਰ ਬਹੁਤ ਘੱਟ ਹੁੰਦੀ ਹੈ।
ਠੀਕ ਹੈ। ਹੂੰ
ਇਸ ਕਰਕੇ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਨੇ ਇੱਕ ਜੇਲ੍ਹ ਚੋਂ ਜਿੱਦਾਂ ਉਹਨਾਂ ਨੇ ਬਾਹਰ ਆਉਣਾ, ਬਾਹਰ ਆਉਣ ਵਾਸਤੇ ਧਰਨਾ ਵੀ ਲਾ ਕੇ ਵੇਖ ਲਿਆ, ਬਾਹਰ ਆਉਣ ਵਾਸਤੇ ਇਕੱਠ ਵੀ ਕਰਕੇ ਵੇਖ ਲਏ, ਬਾਹਰ ਆਉਣ ਵਾਸਤੇ ਬੜੇ ਯਤਨ ਕੀਤੇ ਗਏ।
ਪਰ ਜਿਹੜੀ ਸਰਕਾਰ ਉਹ ਮੰਨੀ ਨਹੀਂ। ਇੱਥੋਂ ਤੱਕ ਸਰਕਾਰ ਗਿਰ ਗਈ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਦੇ ਉੱਪਰ ਵੀ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ ਵਿਖਾ ਦਿੱਤੀ ਗਈ 15-20 ਦਿਨਾਂ ਵਾਸਤੇ। ਹੁਣ ਜਿਹੜੀ ਸਰਕਾਰ ਧਰਨਿਆਂ ਤੇ ਨਹੀਂ ਮੰਨਦੀ, ਰੋਸ ਮੁਜ਼ਾਹਰਿਆਂ ਤੇ ਨਹੀਂ ਮੰਨਦੀ, ਤੇ ਉਹਦੇ ਵਾਸਤੇ ਸਾਡੇ ਕੋਲ ਇੱਕ ਜ਼ਰੀਆ ਵਾ, ਇੱਕ ਰਾਹ ਵਾ ਜਿਹੜਾ ਉਹਨਾਂ ਨੇ ਇਹ ਅਪਣਾਇਆ ਵਾ। ਤੇ ਬਾਕੀ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ, ਮੈਂ ਤੁਹਾਨੂੰ ਪੁਰਾਤਨ ਸਿੰਘਾਂ ਦੀ ਇੱਕ ਹਵਾਲਾ ਦਿੰਨਾ।
ਚਮਕੌਰ ਸਿੰਘ ਜੀ,
18ਵੀਂ ਸਦੀ ਦੇ ਵਿੱਚ ਜਿਹੜੇ ਸਾਡੇ ਸਿੰਘ ਹੁੰਦੇ ਸੀ, ਉਹ ਦੁਸ਼ਮਣ ਫੌਜ ਦੇ ਉੱਪਰ ਹਮਲਾ ਕਰਨਾ, ਉਹਨਾਂ ਦੇ ਕੋਲੋਂ ਜਿਹੜਾ ਪੈਸਾ ਸੀ, ਹਥਿਆਰ ਸੀ, ਬਰੂਦ ਸੀ, ਉਹ ਲੁੱਟ ਕੇ ਤੇ ਉੱਥੋਂ ਲੈ ਜਾਣਾ, ਜੰਗਲਾਂ ਦੇ ਵਿੱਚ ਚਲ ਜਾਣਾ, ਜਿਹਨੂੰ ਗੁਰੀਲਾ ਵਾਰ ਕਿਹਾ ਜਾਂਦਾ ਸੀ। ਵੀ ਦੁਸ਼ਮਣ ਦੇ ਉੱਪਰ ਹਮਲਾ ਵੀ ਕਰਨਾ ਤੇ ਦੁਸ਼ਮਣ ਤੋਂ ਬਚਾਅ ਵੀ ਕਰਨਾ ਵਾ। ਹੁਣ ਜੇਕਰ ਉਹ ਮਨ ਦੇ ਵਿੱਚ ਇਹ ਗੱਲ ਸੋਚੀ ਜਾਵੇ, ਉਹ ਗੱਲ ਆਪਣੇ ਆਪ ਦੇ ਵਿੱਚ ਬੜੀ ਗਲਤ ਹੈ ਵੀ ਅਬਦਾਲੀ ਦੀਆਂ ਫੌਜਾਂ ਦੇ ਉੱਪਰ ਹਮਲਾ ਕਰਨਾ ਤੇ ਭੱਜ ਜਾਣਾ।
ਤੁਹਾਨੂੰ ਕੀ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਗੁਰੀਲਾ ਵਾਰ ਕਰ ਰਹੇ ਹੈ?
ਹਾਂ, ਗੁਰੀਲਾ ਵਾਰ ਇਹਨੂੰ ਬਿਲਕੁਲ, ਇਹਨੂੰ ਇਹ ਨਾ ਗੱਲ ਸਮਝੋ ਵੀ ਉਹਨਾਂ ਨੇ ਸੰਵਿਧਾਨ ਦੇ ਉੱਪਰ ਆਪਣਾ ਠੱਪਾ ਲਾ ਦਿੱਤਾ ਵੀ ਉਹਨੂੰ ਮੰਨਦੇ ਹੀ ਮੰਨਦੇ ਆ। ਇਹ ਇੱਕ ਗੁਰੀਲਾ ਵਾਰ ਆ।
ਭਾਈ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਆਪਣੀ ਪਾਰਟੀ ਦਾ ਜਿਹੜਾ ਉਮੀਦਵਾਰ ਇਸ ਹਲਕੇ ਤੋਂ ਉਤਾਰਿਆ ਸੀ, ਉਹਨਾਂ ਨੇ ਉਹ ਵਾਪਸ ਲੈ ਲਿਆ, ਕਿਉਂਕਿ ਬੰਦੀ ਸਿੰਘਾਂ ਦੇ ਲਈ ਉਹਨਾਂ ਦੇ ਅੰਦਰਲਾ ਦਿਲ ਦਾ ਦਰਦ ਜਿਹੜਾ ਸੀ ਉਹ ਸਾਫ਼ ਜਾਗ ਪਿਆ। ਪਰ ਉੱਥੇ ਤੁਸੀਂ ਦੇਖ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ 2 ਦਿਨ ਦੇ ਬਾਅਦ ਉਤਾਰ ਦਿੱਤਾ ਹੈ ਔਰ ਉਹਨਾਂ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ ਹੈ। ਇੱਕ ਪਾਸੇ ਬੰਦੀ ਸਿੰਘਾਂ ਦੇ ਨਾਲ ਮੋਹ, ਉਹਨਾਂ ਦੇ ਦਰਦ ਦੀ ਗੱਲ ਕਰਨੀ ਔਰ ਪੰਜਾਬ ਬਚਾਓ ਯਾਤਰਾ ਦੌਰਾਨ ਬੰਦੀ ਸਿੰਘਾਂ ਦੇ ਮੁੱਦੇ ਚੁੱਕਣੇ, ਔਰ ਇੱਥੇ ਭਾਈ ਅੰਮ੍ਰਿਤਪਾਲ ਦੇ ਪੈਰਲਲ ਵਿਰਸਾ ਸਿੰਘ ਵਲਟੋਹੇ ਨੂੰ ਉਤਾਰ ਦੇਣਾ, ਇਹ ਤੇ ਕੀ ਮਾਇਨੇ ਨੇ?
ਤੁਸੀਂ ਇੱਕ ਗੱਲ ਦੇਖੋ, ਦੋ ਪਾਰਟੀਆਂ ਵਾ, ਦੋਵਾਂ ਪਾਰਟੀਆਂ ਦਾ ਜਿਹੜਾ ਨਾਮ ਆ, ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਦੂਸਰੀ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਇੱਕ ਬੰਦਿਆਂ ਨੇ ਬੰਦਾ ਖਿਲਾਰ ਕੇ ਵਾਪਸ ਲੈ ਲੈਣਾ ਵੀ ਬੰਦਾ ਖਿਲਾਰਿਆ ਵਾ, ਉਹਨਾਂ ਨੂੰ ਇਸ ਤਰ੍ਹਾਂ ਲੱਗਾ ਵੀ ਇਹ ਗੱਲ ਪੰਥ ਦੀ ਆ, ਇਹ ਗੱਲ ਕੌਮ ਦੀ ਆ।
ਜੀ,
ਮੈਂ ਵੀਰ ਹਰਪਾਲ ਸਿੰਘ ਬਲੇਰ ਉਹਨਾਂ ਦਾ ਬੜਾ ਸਤਿਕਾਰ ਕਰਦਾ ਹਾਂ ਵੀ ਉਹਨਾਂ ਨੇ ਲਗਾਤਾਰ ਮਹੀਨਾ ਡੇਢ ਮਹੀਨਾ ਹੋ ਗਿਆ ਆਪਣਾ ਪ੍ਰਚਾਰ ਵੀ ਕੀਤਾ, ਗਰਾਊਂਡ ਤੇ ਵਿਚਰੇ ਵੀ ਆ, ਲੋਕਾਂ ਤੱਕ ਅਪੀਲ ਵੀ ਕੀਤੀ ਆ ਸਾਨੂੰ ਵੋਟਾਂ ਪਾਓ, ਕਿਉਂਕਿ ਉਹਨਾਂ ਦੀਆਂ ਵੀਡੀਓ ਅਸੀਂ ਲਗਾਤਾਰ ਵੇਖਦੇ ਆਏ ਆ, ਹਰ ਮੁੱਦੇ ਤੇ ਖੜਦੇ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦਿੰਦੇ ਰਹੇ ਆ। ਤੇ ਜੇਕਰ ਅਖੀਰ ਤੇ ਇੱਥੋਂ ਤੱਕ ਉਹਨਾਂ ਨੂੰ ਇਹ ਸਾਥ ਦੇਣ ਦੀ ਗੱਲ ਲੱਗੀ ਵੀ ਜੇਕਰ ਸਾਡੇ ਬਹਿਣ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਵੋਟ ਵੱਧਦੀ ਆ ਤੇ ਅਸੀਂ ਬੈਠਣ ਵਾਸਤੇ ਤਿਆਰ ਆ। ਉਹਨਾਂ ਨੇ ਕੋਈ ਉੱਥੇ ਤੂੰ ਤੂੰ ਮੈਂ ਮੈਂ ਨਹੀਂ ਕੀਤੀ, ਬਸ ਇੱਕ ਪੰਥ ਦਾ, ਕੌਮ ਦਾ ਤੇ ਕੌਮ ਦੇ ਨੌਜਵਾਨਾਂ ਦਾ ਭਲਾ ਸੋਚਦਿਆਂ ਹੋਇਆਂ ਜਿਹੜੇ ਹਰਪਾਲ ਸਿੰਘ ਬਲੇਰ ਸੀ ਉਹ ਬਹਿ ਗਏ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਆ, ਜਿਨ੍ਹਾਂ ਨੂੰ ਪੰਥਕ ਪਾਰਟੀ ਕਿਹਾ ਜਾਂਦਾ ਵੀ ਬਹੁਤ ਵੱਡੇ ਪੰਥਕ ਆ, ਇਹਨਾਂ ਵਰਗੇ ਪੰਥਕ ਹੀ ਕੋਈ ਨਹੀਂ ਹੈਗੇ। ਉਹੀ ਜਿਹੜੇ ਵਲਟੋਹੇ ਵਰਗੇ ਬੰਦੇ ਆ, ਇਹਨਾਂ ਨੇ ਬਹਿਣਾ ਤੇ ਕੀ ਸੀ, ਪਤਾ ਵੀ ਆ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਚੋਣ ਮੈਦਾਨ ਦੇ ਵਿੱਚ ਆਏ ਆ, ਬਹਿਣ ਦੀ ਬਜਾਏ ਸਗੋਂ ਸਾਹਮਣੇ ਆ ਕੇ ਖੜੇ ਹੋ ਗਏ।
ਵਿਰਸਾ ਸਿੰਘ ਵਲਟੋਹਾ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇਹਨਾਂ ਨੇ ਆ ਕੇ ਹਮਾਇਤ ਵੀ ਕੀਤੀ ਹੈ ਵੀ ਅਸੀਂ ਬੰਦੀ ਸਿੰਘਾਂ ਦੇ ਨਾਲ ਆ, ਪਰ ਹਮਾਇਤ ਕੇਵਲ ਉਹ ਕੁਰਸੀ ਦੀ ਖਾਤਰ ਕੀਤੀ ਸੀ ਵੀ ਜੇਕਰ ਅਸੀਂ ਆ ਕੇ ਹਮਾਇਤ ਕਰਾਂਗੇ, ਹੋ ਸਕਦਾ ਖਡੂਰ ਸਾਹਿਬ ਦੀ ਜਿਹੜੀ ਆ ਇੱਥੋਂ ਦੀ ਸੀਟ ਅਸੀਂ ਕੱਢ ਦਈਏ। ਕੇਵਲ ਕੁਰਸੀ ਦੀ ਭੁੱਖ ਦੀ ਖਾਤਰ ਹਮਾਇਤ ਕੀਤੀ ਸੀ, ਪਰ ਅੱਜ ਪੂਰੀ ਸੰਗਤ ਦੇ ਵਿੱਚ, ਪੂਰੇ ਪੰਥ ਦੇ ਵਿੱਚ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ ਵੀ ਇਹ ਕੇਵਲ ਆਪਣੀ ਕੁਰਸੀ ਦੀ ਖਾਤਰ ਹਮਾਇਤਾਂ ਕਰਦੇ ਨੇ। ਕੁਰਸੀ ਦੀ ਖਾਤਰ ਇਹ ਜਿਹੜਾ ਇਹਨਾਂ ਨੇ ਇੱਕ ਸਾਈਨ ਮੁਹਿੰਮ ਚਲਾਈ ਸੀ ਵੀ ਸਿਗਨੇਚਰ ਕਰੋ ਬੰਦੀ ਸਿੰਘ ਬਾਹਰ ਆਉਣਗੇ, ਉਹ ਵੀ ਕੇਵਲ ਕੁਰਸੀ ਦੀ ਖਾਤਰ ਇਹਨਾਂ ਨੇ ਕੀਤਾ ਸੀ। ਇਹ ਅਮਿਤ ਸ਼ਾਹ ਨੂੰ ਜਾ ਕੇ ਉੱਥੇ ਬਾਦਲ ਤੇ ਸਿਮਰਨਜੀਤ ਕੌਰ ਜਿਹੜੀ ਹੈ ਬਾਦਲ, ਉਹਨਾਂ ਨੇ ਜਾ ਕੇ ਤਰਲੇ ਕੱਢੇ ਸੀ ਉਹਦੇ ਕੋਲ ਵੀ।
ਸਵਾਲ ਇਹ ਹੈ ਚਮਕੌਰ ਜੀ, ਚਮਕੌਰ ਸਿੰਘ ਜੀ, ਸਵਾਲ ਇਹ ਹੈ ਕਿ ਜੇਕਰ ਮਾਨ ਸਾਹਿਬ ਆਪਣਾ ਕੈਂਡੀਡੇਟ ਵਾਪਸ ਲੈ ਸਕਦੇ ਆ ਤੇ ਅਕਾਲੀ ਦਲ ਨੇ ਉਤਾਰਿਆ ਹੀ ਕਿਉਂ? ਵਾਪਸ ਲੈਣਾ ਤਾਂ ਬਾਅਦ ਦੀ ਗੱਲ ਹੈ, ਉਤਾਰਿਆ ਹੀ ਕਿਉਂ? ਜੇ ਉਤਾਰਿਆ ਤੇ ਉਹਦੇ ਮਾਇਨੇ ਕੀ ਨੇ?
ਨਹੀਂ, ਮੈਂ ਵਾਪਸ ਲੈਣ ਦੀ ਗੱਲ ਹੀ ਨਹੀਂ ਕੀਤੀ, ਅਸੀਂ ਤਾਂ ਕਹਿ ਰਹੇ ਹਾਂ
ਇਹਦਾ ਮਤਲਬ ਅੰਮ੍ਰਿਤਪਾਲ ਦਾ ਵਿਰੋਧ ਆ ਸਿੱਧਾ ਸਿੱਧਾ, ਬੰਦੀ ਸਿੰਘਾਂ ਦਾ ਵਿਰੋਧ ਆ ਸਿੱਧਾ ਸਿੱਧਾ।
ਬਿਲਕੁਲ ਇਹ ਸਿੱਧਾ ਸਿੱਧਾ ਬੰਦੀ ਸਿੰਘਾਂ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦਾ ਸਿੱਧਾ ਸਿੱਧਾ ਵਿਰੋਧ ਕੀਤਾ ਜਾ ਰਿਹਾ ਵੀ ਅਸੀਂ ਉਹਦੇ ਖਿਲਾਫ ਖੜਾਂਗੇ ਖੜਾਂਗੇ। ਇਹਨਾਂ ਨੇ ਆਪਣਾ ਬੰਦਾ ਉਤਾਰ ਕੇ ਗੱਲ ਦੱਸ ਦਿੱਤੀ ਆ ਵੀ ਬੰਦੀ ਸਿੰਘੋ, ਤੁਸੀਂ ਮਨ ਦੇ ਵਿੱਚ ਭੁਲੇਖਾ ਨਾ ਰੱਖਿਓ, ਅਸੀਂ ਤੁਹਾਡੇ ਡਟ ਕੇ ਵਿਰੋਧੀ ਪਹਿਲਾਂ ਵੀ ਸੀ ਤੇ ਅੱਜ ਵੀ ਰਵਾਂਗੇ। ਇਹ ਉਹ ਬੰਦੇ ਆ ਜਿਨ੍ਹਾਂ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਨੂੰ ਅੱਤਵਾਦੀ ਲਿਖਿਆ, ਜਿਨ੍ਹਾਂ ਨੇ ਅਖਬਾਰਾਂ ਦੇ ਵਿੱਚ ਇਹ ਬਿਆਨ ਦਿੱਤੇ ਵੀ ਹਵਾਰਾ ਸਾਹਿਬ ਉਹ ਅੱਤਵਾਦੀ ਆ ਤੇ ਦੇਸ਼ ਨੂੰ ਇਹਨਾਂ ਤੋਂ ਖਤਰਾ ਵਾ। ਸੋ ਅੱਜ ਉਹ ਸਾਰਾ ਕੁਝ ਸਾਹਮਣੇ ਆ ਗਿਆ।
ਜੀ ਭਾਈ ਚਮਕੌਰ ਸਿੰਘ ਜੀ, ਇਹ ਵੀ ਤਾਂ ਨਾਲ ਦੱਸ ਦਿਓ ਕਿ ਅੱਜ ਵਲਟੋਹਾ ਜੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਪਿਤਾ ਜੀ ਨੂੰ ਮੋਰਚੇ ਤੇ ਮਿਲਣ ਵੀ ਗਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਕੇ ਆਏ ਨੇ, ਇਹ ਕੀ ਮਾਇਨੇ ਨੇ?
ਇਹ ਗੱਲਬਾਤ ਕਰਨਾ ਇੱਕ ਕੇਵਲ ਇਹਨਾਂ ਦਾ ਹੁੰਦਾ ਵੀ ਸ਼ਾਇਦ ਵੀ ਜਿਹੜੇ ਸਾਡੇ ਪੱਖੀ ਥੋੜੇ ਬਹੁਤੇ ਲੋਕ ਉਹਨਾਂ ਨੂੰ ਇਸ ਤਰ੍ਹਾਂ ਲੱਗੇ ਵੀ ਅਸੀਂ ਵੀ ਪਰਿਵਾਰ ਦੇ ਨਾਲ ਹੀ ਆ। ਉੱਥੇ ਪਹੁੰਚਣ ਦਾ ਤਾਂ ਫਾਇਦਾ ਨਾ ਜੇਕਰ ਤੁਸੀਂ ਸੱਚਮੁੱਚ ਦਿਲ ਤੋਂ ਪਰਿਵਾਰ ਦੇ ਨਾਲ ਖੜੋ।
ਹੂੰ
ਪਹਿਲੀ ਗੱਲ ਇਹਨਾਂ ਨੇ ਖੜਨਾ ਨਹੀਂ, ਖੜਨ ਦੀ ਅਪੀਲ ਕਿਉਂ ਕਰਨੀ ਆ?
ਹੂੰ ਹੂੰ
ਜਦੋਂ ਕਹਿੰਦੇ ਦੋ ਭਲਵਾਨ ਆ ਹੀ ਜਾਣ ਅਖਾੜੇ ਦੇ ਵਿੱਚ ਤਾਂ ਫਿਰ ਕੋਈ ਪਰਵਾਹ ਨਹੀਂ ਕਰੀਦੀ, ਗੁਰੂ ਦੇ ਉੱਪਰ ਓਟ ਆਸਰਾ ਰੱਖ ਕੇ ਚੱਲਣਾ ਪੈਂਦਾ ਵਾ।
ਹੂੰ ਹੂੰ
ਤੇ ਪੂਰੇ ਪੰਥ ਨੇ, ਪੂਰੇ ਨੌਜਵਾਨਾਂ ਨੇ, ਖਡੂਰ ਸਾਹਿਬ ਹਲਕੇ ਦੇ ਨੌਜਵਾਨਾਂ ਨੇ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਤੁਸੀਂ ਗੁਰੂ ਤੇ ਭਰੋਸਾ ਰੱਖੋ, ਭਾਵੇਂ ਵਿਰਸਾ ਵਲਟੋਹਾ ਛੱਡੋ, ਇਹਦੇ ਵਰਗੇ ਚਾਰ ਹੋਰ ਅਕਾਲੀ ਦਲ ਖੜੇ ਕਰਨੇ।
ਹੂੰ ਹੂੰ
ਸਾਨੂੰ ਸਾਡੇ ਗੁਰੂ ਤੇ ਭਰੋਸਾ ਵਾ, ਪਰਮਾਤਮਾ ਤੇ ਵਿਸ਼ਵਾਸ ਆ ਵੀ ਗੁਰੂ ਨੇ ਸਾਡੀ ਪਿੱਠ ਨਹੀਂ ਲੱਗਣ ਦੇਣੀ, ਕਲਾ ਵਰਤਣੀ ਆ, ਮਹਾਰਾਜ ਕਿਰਪਾ ਕਰਨਗੇ।
ਠੀਕ ਹੈ। ਜਦੋਂ ਮਾਤਾ ਜੀ ਨੇ ਪਿਛਲੇ ਦਿਨੀ ਪੋਸਟ ਪਾਈ ਤੇ ਉਸ ਪੋਸਟ ਦੇ ਉੱਪਰ ਭਾਈ ਦਵਿੰਦਰ ਸਿੰਘ ਨੇ ਸੰਤ ਸਿਪਾਹੀ ਕਾਫੀ ਇੱਕ ਸਖਤ ਜਿਹਾ ਕਮੈਂਟ ਕੀਤਾ। ਉਹ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਹੋਣੀ ਜਿਹੜੇ ਨੇ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਬੇਗਾਨੇ ਪੁੱਤਾਂ ਦੀ ਉਹਨਾਂ ਗੱਲ ਕੀਤੀ ਮਾਤਾ ਜੀ ਨੂੰ ਸੰਬੋਧਨ ਕਰਕੇ ਕਿ ਵੇਖਿਆ ਬੇਗਾਨੇ ਪੁੱਤਾਂ ਵਾਰੀ ਗੱਲਾਂ ਹੋਰ ਨੇ ਤੇ ਆਪਣੇ ਲਈ ਹੋਰ। ਉਹ ਕਹਿੰਦੇ ਸੀ ਜੇ ਦੋ ਚਾਰ ਮਰ ਜਾਣ ਤਾਂ ਕਿਹੜੀ ਮੱਸਿਆ ਲੱਗਣੋਂ ਹਟ ਜੇਗੀ। ਇਹ ਕਹਿ ਰਹੇ ਨੇ ਦਵਿੰਦਰ ਸਿੰਘ ਆਪਣੇ ਕਮੈਂਟ ਦੇ ਵਿੱਚ ਮਾਤਾ ਜੀ ਦੇ ਜਿਹੜੀ ਪੋਸਟ ਆ ਉਹਦੇ ਨਾਲ। ਤੇ ਹੁਣ ਕਹਿੰਦੇ ਕਿ ਆਪਣੇ ਵਾਰੀ ਮੱਸਿਆ ਯਾਦ ਆਉਣ ਲੱਗੀ ਹੈ। ਕੀ ਕਹਿੰਦੇ ਹੋ ਤੁਸੀਂ?
ਨਹੀਂ, ਉਹਨਾਂ ਦਾ ਵੇਖੋ ਜਿਹੜੀ ਮੌਤ ਤੋਂ ਜੇਕਰ ਤਾਂ ਉਹ ਡਰ ਕੇ ਕਿਤੇ ਭੱਜੇ ਆ। ਮੈਂ ਪਹਿਲੀ ਗੱਲ ਦਵਿੰਦਰ ਸਿੰਘ ਹੁਣਾਂ ਨੂੰ ਇਹ ਜਵਾਬ ਦੇਣਾ ਚਾਹੁੰਦਾ ਵੀ ਜਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜਾਬ ਛੱਡ ਕੇ ਕਿਤੇ ਬਾਹਰਲੇ ਦੇਸ਼ 'ਚ ਵਸ ਗਏ ਆ ਜਾ ਕੇ, ਜਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇਹ ਕਹਿ ਦਿੱਤਾ ਵੀ ਭਾਓ ਮੇਰੀ ਕੋਈ ਵਾਹ ਨਹੀਂ ਹੈਗੀ, ਮੈਂ ਮਰਨ ਨੂੰ ਡਰਦਾ ਵਾਂ ਤੇ ਮੈਂ ਇੱਥੋਂ ਭੱਜ ਲਿਆ ਵਾਂ।
ਹੂੰ ਹੂੰ ਹੂੰ
ਉਹ ਜੇਕਰ ਮਹੀਨਾ ਡੇਢ ਮਹੀਨਾ ਅੰਡਰਗਰਾਉਂਡ ਰਹਿ ਸਕਦੇ ਆ ਤੇ ਉਹ ਭੱਜ ਵੀ ਸਕਦੇ ਸੀ, ਉਹ ਇੱਥੋਂ ਨਿਕਲ ਵੀ ਸਕਦੇ ਸੀ। ਜੇਕਰ ਉਹ ਚਾਹੁੰਦੇ ਵੀ ਉਹ ਮੌਤ ਤੋਂ ਜੇਕਰ ਡਰਦੇ ਹੁੰਦੇ, ਮੌਤ ਤੋਂ ਭੱਜਦੇ ਹੁੰਦੇ ਤੇ ਉਹ ਜਾ ਵੀ ਸਕਦੇ ਸੀ। ਪਰ ਹੁਣ ਮੈਂ ਇਹਨਾਂ ਦਵਿੰਦਰ ਸਿੰਘ ਵਰਗਿਆਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਤਾਂ ਹੀ ਖੁਸ਼ ਹੋਵੋਗੇ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜੀ ਮਤਲਬ ਉਹ ਘਟਨਾਕ੍ਰਮ ਵਾਪਰ ਹੀ ਜਾਵੇ ਕਿ ਮੱਸਿਆ ਲੱਗਣੋਂ ਹਟ ਹੀ ਜਾਵੇ।
ਹੂੰ ਹੂੰ
ਇਹ ਬੇਤੁਕੇ ਕਮੈਂਟ ਆ, ਬੇਤੁਕੀਆਂ ਗੱਲਾਂ ਵਾ ਵੀ ਜਿੱਥੋਂ ਤੱਕ ਸਿੱਖ ਦਾ ਇੱਕ ਫਰਜ਼ ਆ ਵੀ ਹੀਲਾ ਵਸੀਲਾ ਕਰਨਾ ਚਾਹੀਦਾ ਵਾ ਤੇ ਉਹ ਸਾਨੂੰ ਕਰਨੇ ਚਾਹੀਦੇ ਆ।
ਜੀ।
ਜੇਕਰ ਸਾਡੇ ਕੋਲ ਇਹ ਰਾਹ ਬਚਿਆ ਤੇ ਸਾਨੂੰ ਉਹਦਾ ਅਪਣਾਉਣਾ ਚਾਹੀਦਾ ਵਾ।
ਹਲਕਾ ਖਡੂਰ ਸਾਹਿਬ ਦੀ ਸੰਗਤ, ਹਲਕਾ ਖਡੂਰ ਸਾਹਿਬ ਦੀ ਸੰਗਤ ਦਾ ਰੁਝਾਨ ਕੀ ਹੈ? ਡਰ ਤੇ ਇਸ ਵੇਲੇ ਇਹੀ ਹੈ ਕਿ ਜਿਨ੍ਹਾਂ ਨੇ ਆਪਣੇ ਮੱਥੇ ਤੇ ਕਲੰਕ ਲਵਾਇਆ ਹੋਇਆ ਬੀਬੀ ਖਾਲੜਾ ਜੀ ਵਰੀ, ਜਦੋਂ ਉਹਨਾਂ ਨੂੰ ਨਹੀਂ ਜਿਤਾ ਸਕੇ ਤੇ ਉਹਨਾਂ ਦਾ ਲੋਕਾਂ ਦਾ ਬੜਾ ਸਾਫ਼ ਜਿਹਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਨੂੰ ਕੀ ਜਿਤਾਉਣਗੇ।
ਹਲਕਾ ਖਡੂਰ ਸਾਹਿਬ ਨੌਜਵਾਨਾਂ ਨੇ ਤਹੱਈਆ ਕੀਤਾ ਹੋਇਆ, ਸਾਨੂੰ ਪਤਾ ਨਹੀਂ ਅਨੇਕਾਂ ਫੋਨ ਆਏ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਫੋਨ ਆਏ, ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੀਆਂ ਮੀਟਿੰਗਾਂ ਵੀ ਅਟੈਂਡ ਕਰਾਂਗੇ, ਅਸੀਂ ਉਹਨਾਂ ਦੇ ਇਕੱਠਾਂ ਦੇ ਵਿੱਚ ਵੀ ਜਾਵਾਂਗੇ, ਪਰ ਵੋਟ ਸਾਡੀ ਪਰਿਵਾਰਾਂ ਦੀ ਤੇ ਸਾਡੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਹੂਗੀ।
ਠੀਕ ਹੈ।
ਅਕਾਲੀਆਂ ਨੇ ਵੀ ਇਹੋ ਕੁਝ ਕਿਹਾ, ਹਰੇਕ ਪਾਰਟੀ ਦੇ ਬੰਦੇ ਦਾ ਫੋਨ ਆਇਆ ਵੀ ਇੱਕ ਤਰਫੀ ਹਵਾ ਅਸੀਂ ਜਿਹੜੀ ਵੋਟ ਆ ਉਹ ਆਪਣੀ ਇਸ ਵਾਰ ਪੰਥ ਨੂੰ, ਕੌਮ ਨੂੰ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤਾਂਗੇ। ਗਰਾਊਂਡ ਦੀ ਜਿਹੜੀ ਸਿਚੁਏਸ਼ਨ ਆ ਇਹ ਬਣੀ ਪਈ ਆ ਇਸ ਟਾਈਮ ਵੀ ਉਹ ਸਾਰੇ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਪੋਰਟ ਗੱਜ ਵੱਜ ਕੇ ਕਰ ਰਹੇ ਆ, ਤਨ ਮਨ ਧਨ ਦੇ ਨਾਲ ਕਰ ਰਹੇ ਆ। ਵੀ ਇਸ ਕਰਕੇ ਕਿਸੇ ਨੂੰ ਭੁਲੇਖਾ ਹੋਵੇਗਾ ਵੀ ਆਮ ਆਦਮੀ ਪਾਰਟੀ ਇੱਥੋਂ ਜਿੱਤ ਜੂਗੀ, ਅਕਾਲੀ ਦਲ ਜਿੱਤ ਗਏ ਜਾਂ ਬੀਜੇਪੀ, ਕਾਂਗਰਸ ਜਾਂ ਕੋਈ, ਇਹ ਉਹਨਾਂ ਦਾ ਭੁਲੇਖਾ ਵਾ। ਇਸ ਵਾਰ ਇਸ ਮਾਝੇ ਦੀ ਧਰਤੀ ਦੇ ਲੋਕ ਸੁਚੇਤ ਹੋ ਗਏ ਆ ਵੀ ਸਾਡਾ ਕੌਣ ਆ ਤੇ ਦਿੱਲੀ ਦਾ ਕੌਣ ਆ। ਮਾਝੇ ਦੀ ਧਰਤੀ ਨੂੰ ਪਤਾ ਲੱਗ ਗਿਆ ਨਸ਼ੇ ਛਡਾਉਣ ਵਾਲੇ ਕੌਣ ਆ ਤੇ ਨਸ਼ੇ ਪ੍ਰਮੋਟ ਕਰਨ ਵਾਲੇ ਕੌਣ ਆ।
ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ ਉਹਦਾ ਪੰਥ ਨੂੰ ਫਾਇਦਾ ਕੀ ਹੈ, ਔਰ ਜੇਕਰ ਹਾਰ ਜਾਂਦੇ ਨੇ ਤੇ ਉਹਦਾ ਜ਼ਿੰਮੇਵਾਰ ਕੌਣ?
ਜਿੱਤ ਦਾ ਉਹਨਾਂ ਨੂੰ ਫਾਇਦਾ ਇਹ ਹੈ, ਫਾਇਦੇ ਵੇਖੋ ਕੋਈ ਨਿੱਜੀ ਉਹਨਾਂ ਨੂੰ ਫਾਇਦਾ ਨਹੀਂ ਹੋਣਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂ ਕਲੀਅਰ ਕਰਦਾ ਵੀ ਜੇਕਰ ਉਹ ਜਿੱਤ ਜਾਂਦੇ ਆ ਉਹਨਾਂ ਨੂੰ ਕੋਈ ਨਿੱਜੀ ਫਾਇਦਾ ਨਹੀਂ ਹੋਣਾ। ਉਹਨਾਂ ਦਾ ਫਾਇਦਾ ਇਹ ਹੋਣਾ ਵੀ ਉਹ ਆ ਕੇ ਸਾਡੇ ਪੰਥ ਦੇ ਵਿੱਚ ਵਿਚਰਨਗੇ, ਨੌਜਵਾਨ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ ਉਹਨਾਂ ਨੂੰ ਸੁਚੇਤ ਕਰਨਗੇ, ਪ੍ਰਚਾਰ ਕਰਕੇ ਫਿਰ ਗੁਰੂ ਦੇ ਲੜ ਲਾਉਣਗੇ, ਅੰਮ੍ਰਿਤ ਸੰਚਾਰ ਦੀਆਂ ਵਹੀਰਾਂ ਘੱਤਣਗੇ। ਫਿਰ ਆਪਣੇ ਕੌਮੀ ਸੰਘਰਸ਼ ਪ੍ਰਤੀ ਸੁਚੇਤ ਕਰਨਗੇ।
ਚਲੋ, ਜੇਕਰ ਨਤੀਜੇ ਬੀਬੀ ਖਾਲੜਾ ਵਾਲੇ ਆ ਗਏ ਜ਼ਿੰਮੇਵਾਰ ਕੌਣ ਹੋਏਗਾ? ਜੇਕਰ ਨਤੀਜੇ ਬੀਬੀ ਖਾਲੜਾ ਵਾਲੇ ਆ ਗਏ, ਲੋਕਾਂ ਨੇ ਨਾ ਜਿਤਾਇਆ, ਜ਼ਿੰਮੇਵਾਰ ਕੌਣ ਹੋਏਗਾ?
ਜ਼ਿੰਮੇਵਾਰ ਇਸ ਹਲਕੇ ਦੇ ਲੋਕ ਹੋਣਗੇ ਵੀ ਜਿਨ੍ਹਾਂ ਦੀ ਵੋਟ ਸਹੀ ਪਾਸੇ ਨਹੀਂ ਜਾਵੇਗੀ, ਗਲਤ ਪਾਸੇ ਜਾਵੇਗੀ। ਤੇ ਇਸ ਕਰਕੇ
ਤੇ ਸ਼੍ਰੋਮਣੀ ਅਕਾਲੀ ਦਲ ਜੇਕਰ ਸੀਟ ਕੱਢ ਗਿਆ ਫਿਰ?
ਨਹੀਂ, ਅਕਾਲੀ ਦਲ ਵਿਰਸੇ ਉਹਨਾਂ ਨੂੰ ਕੌਣ ਪੁੱਛਦਾ, ਇਹਨਾਂ ਨੂੰ ਵੋਟ ਨਹੀਂ ਪੈਣੀ। ਨੋ, ਇਹ ਤਾਂ ਕੋਈ ਗੱਲ ਹੀ ਨਹੀਂ ਨਾ, ਇਹਨਾਂ ਦੀ ਕੋਈ ਗਰਾਊਂਡ ਹੀ ਨਹੀਂ ਹੈਗੀ ਇਹਨਾਂ ਦਾ। ਤੇ ਪਿਛਲੇ ਸਾਲ ਹੀ ਤੁਸੀਂ ਦੇਖਿਆ ਹੋਵੇਗਾ ਵੀ ਜਿਹੜੀਆਂ ਦੂਜੀਆਂ ਚੋਣਾਂ ਹੋਈਆਂ ਉਹਦੇ ਵਿੱਚ ਸਫਾਇਆ ਹੋ ਗਿਆ।
ਪਰ ਚਮਕੌਰ ਸਿੰਘ ਜੀ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬੀਬੀ ਖਾਲੜਾ ਜੀ ਦੇ ਨਾਲ ਬਹੁਤ ਬਹੁਤ ਵਿਸ਼ਵਾਸਘਾਤ ਕੀਤਾ। ਜਿਹੜੇ ਭਾਈ ਜਸਵੰਤ ਸਿੰਘ ਜੀ ਖਾਲੜਾ ਇਹਨਾਂ ਲੋਕਾਂ ਦੀ ਲੜਾਈ ਲੜਦੇ ਰਹੇ ਔਰ ਮੌਤ ਨੂੰ ਆ ਕੇ ਆਪ ਗਲਵੱਕੜੀ ਪਾਈ ਔਰ ਸ਼ਹਾਦਤ ਦਾ ਜਾਮ ਪੀਤਾ।
ਹਾਂਜੀ ਹਾਂਜੀ,
ਸੋ ਉਹਨਾਂ ਦੀ ਧਰਮ ਪਤਨੀ ਬੀਬੀ ਖਾਲੜਾ ਦੇ ਨਾਲ ਇਹਨਾਂ ਨੇ ਕੀ ਸਲੂਕ ਕੀਤਾ, ਸਾਰਿਆਂ ਨੂੰ ਪਤਾ ਹੈ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਆ ਤਾਂ ਗਏ ਨੇ, ਤੁਸੀਂ ਉਹਨਾਂ ਲੋਕਾਂ ਤੇ ਯਕੀਨ ਕੀਤਾ ਜੇ ਤੇ ਲੋਕੀ ਕਮੈਂਟ ਦੱਸਾਂ ਕੀ ਕਹਿ ਰਹੇ ਨੇ, ਕਰ ਲੋ ਚਾਅ ਪੂਰਾ, ਜਿਨ੍ਹਾਂ ਨੇ ਬੀਬੀ ਖਾਲੜਾ ਨਹੀਂ ਜਿਤਾਈ, ਭਾਈ ਅੰਮ੍ਰਿਤਪਾਲ ਨੂੰ ਕੀ ਜਿਤਾਉਣਗੇ?
ਬਿਲਕੁਲ ਜੀ, ਬਿਲਕੁਲ ਜੀ। ਨਹੀਂ, ਅਸੀਂ ਜਿੰਨਾ ਵਰਕ ਗਰਾਊਂਡ ਤੇ ਆਪਣੀ ਮਿਹਨਤ ਕਰ ਰਹੇ ਹਾਂ, ਚਲੋ ਮੈਂ ਵੀ ਇੱਕ ਕੌਮ ਦਾ ਪ੍ਰਚਾਰਕ, ਕੌਮ ਦਾ ਕਥਾਵਾਚਕ ਹੋਣ ਦੇ ਨਾਤੇ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ। ਬਾਕੀ ਗੁਰੂ ਦੇ ਹੱਥ ਹੈ, ਸੰਗਤਾਂ ਦੇ ਹੱਥ ਆ। ਸੰਗਤਾਂ ਨੂੰ ਇਹ ਅਪੀਲ ਆ ਵੀ ਆਪਾਂ ਇਸ ਵਾਰ ਖਡੂਰ ਸਾਹਿਬ ਹਲਕੇ ਤੇ ਮੱਥੇ ਤੇ ਲੱਗਾ ਹੋਇਆ ਦਾਗ ਧੋਣਾ ਵਾ, ਵੀ ਇਸ ਵਾਰ ਆਪਾਂ ਮਿਹਣਾ ਨਹੀਂ ਖੱਟਣਾ, ਵੀ ਸਾਨੂੰ ਕੋਈ ਬਗਾਨੇ ਹਲਕੇ ਦੇ ਲੋਕ ਮਿਹਣਾ ਨਾ ਮਾਰਨ ਵੀ ਤੁਹਾਡੇ ਇਲਾਕੇ 'ਚੋਂ, ਤੁਹਾਡੇ ਹਲਕੇ 'ਚੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਸੀ, ਤੁਸੀਂ ਜਿਤਾਏ ਨਹੀਂ ਆ। ਤੇ ਇਸ ਕਰਕੇ ਪੂਰਾ ਡਟ ਕੇ ਸਾਥ ਦੇਵਾਂਗੇ।
ਠੀਕ ਹੈ
ਤੇ ਸੰਗਤ ਨੂੰ ਇਹ ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ ਦੇ ਫਰਜ਼ ਸਮਝਦੇ ਹੋਏ, ਪਿੰਡਾਂ ਦੀਆਂ ਪੰਚਾਇਤਾਂ ਫਰਜ਼ ਸਮਝਦੀਆਂ ਹੋਈਆਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣ।
ਭਾਈ ਚਮਕੌਰ ਸਿੰਘ ਜੀ, ਇੱਕ ਤਾਂ ਹੋ ਗਿਆ ਸਿੱਖ ਵੋਟ ਬੈਂਕ, ਇਸ ਤੋਂ ਇਲਾਵਾ ਵੀ ਵੋਟ ਬੈਂਕ ਹੈਗੇ ਨੇ ਜਿਨ੍ਹਾਂ ਦੇ ਵਿੱਚ ਹਿੰਦੂ ਵੋਟ ਬੈਂਕ ਵੀ ਹੈ, ਈਸਾਈ ਵੋਟ ਬੈਂਕ ਵੀ ਹੈ ਤੇ ਹੋਰ ਕਈ ਵੋਟ ਬੈਂਕ ਵੀ ਨੇ।
ਹਾਂਜੀ
ਤਾਂ ਫਿਰ ਮੈਨੂੰ ਜਰਾ ਦੱਸਿਓ ਤੇ ਸਹੀ, ਜਿਨ੍ਹਾਂ ਈਸਾਈਆਂ ਦਾ ਭਾਈ ਅੰਮ੍ਰਿਤਪਾਲ ਹੋਣਾਂ ਨੇ ਵਿਰੋਧ ਕੀਤਾ ਹੋਵੇ, ਜਿਨ੍ਹਾਂ ਹਿੰਦੂ ਧਰਮ ਦੇ ਕਈ ਵਾਰੀ ਉਹਨਾਂ ਨੂੰ ਕਟਾਕਸ਼ ਕਰਨਾ ਪਿਆ ਹੋਵੇ ਕੋਈ ਕੱਟੜ ਜਥੇਬੰਦੀਆਂ ਦੇ ਖਿਲਾਫ, ਸੋ ਉਹ ਵੋਟ ਬੈਂਕ ਦੇ ਬਾਰੇ ਕੀ ਸੋਚਦੇ ਹੋ?
ਹਾਂਜੀ ਹਾਂਜੀ।
ਉਹ ਕਿੱਧਰ ਜਾਣਗੀਆਂ? ਉਹ ਕਿਵੇਂ ਪਾਉਣਗੇ ਭਾਈ ਅੰਮ੍ਰਿਤਪਾਲ ਨੂੰ?
ਨਹੀਂ, ਤੁਸੀਂ ਦੇਖੋ ਜਿਹੜੇ ਹਿੰਦੂ ਵੀਰ ਆ, ਹਿੰਦੂ ਵੀਰ ਬਹੁਤ ਸਾਰੇ ਹਿੰਦੂ ਵੀਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮਿਲਦੇ ਰਹੇ ਆ। ਮੈਨੂੰ ਇਸ ਤਰ੍ਹਾਂ ਦੇ ਵੀ ਹਿੰਦੂ ਵੀਰ ਨੌਜਵਾਨ ਮਿਲੇ ਜਿਹੜੇ ਅੰਮ੍ਰਿਤ ਛਕ ਕੇ ਸਿੰਘ ਵੀ ਸਜੇ ਆ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਕਿਸੇ ਦੇ ਖਿਲਾਫ ਨਹੀਂ ਸੀ।
ਹੂੰ ਹੂੰ
ਅਸੀਂ ਪਖੰਡ ਦੇ ਖਿਲਾਫ ਹਮੇਸ਼ਾ ਰਹੇ ਆ। ਸਾਡਾ ਦੋ ਚੀਜ਼ਾਂ ਦੇ ਨਾਲ ਵਿਰੋਧ ਰਿਹਾ ਤੇ ਰਵੇਗਾ, ਪਖੰਡ ਤੇ ਜ਼ੁਲਮ ਦੇ ਨਾਲ।
ਠੀਕ ਹੈ।
ਜਿਹੜੇ ਈਸਾਈ ਪਖੰਡ ਕਰਦੇ ਆ, ਉਹਨਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਅੱਜ ਵੀ ਵਿਰੋਧ ਕਰਦੇ ਆ। ਪਰ ਜਿਹੜੇ ਈਸਾਈ ਇੱਕ ਆਪਣੇ ਧਰਮ ਨੂੰ ਵਧੀਆ ਤਰੀਕਿਆਂ ਦੇ ਨਾਲ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਈਸਾਈ ਧਰਮ ਹੈਗਾ ਵਾ, ਲੋਕਾਂ ਨੂੰ ਪਖੰਡ ਦੇ ਵਿੱਚ ਫਸਾ ਕੇ ਨਹੀਂ, ਸਗੋਂ ਲੋਕਾਂ ਨੂੰ ਇੱਕ ਚੰਗੀ ਸਿੱਖਿਆ ਦੇ ਕੇ ਆਪਣੇ ਨਾਲ ਜੋੜਦੇ ਆ, ਉਹ ਈਸਾਈ ਭਾਈ ਸਾਹਿਬ ਦਾ ਅੱਜ ਵੀ ਸਤਿਕਾਰ ਕਰਦੇ ਆ।
ਹੂੰ ਆਖਰੀ ਸਵਾਲ,
ਸਾਡਾ ਪਖੰਡੀ ਭਾਵੇਂ ਸਿੱਖ ਹੋਵੇ, ਪਖੰਡੀ ਭਾਵੇਂ ਹਿੰਦੂ ਹੋਵੇ, ਪਖੰਡੀ ਭਾਵੇਂ ਈਸਾਈ ਹੋਵੇ, ਪਖੰਡੀ ਭਾਵੇਂ ਮੁਸਲਮਾਨ ਹੋਵੇ, ਸਾਡਾ ਉਹਨਾਂ ਪਖੰਡੀਆਂ ਦੇ ਨਾਲ ਵਿਰੋਧ ਆ, ਕਿਸੇ ਧਰਮ ਦੇ ਨਾਲ, ਕਿਸੇ ਜਾਤ ਮਜ਼ਹਬ ਦੇ ਨਾਲ ਨਹੀਂ ਹੈ। ਸੋ ਇਸ ਕਰਕੇ ਬਹੁਤ ਈਸਾਈ ਵੀ ਚੰਗੇ ਹੈਗੇ ਆ, ਹਿੰਦੂ ਵੀਰ ਵੀ ਚੰਗੇ ਹੈਗੇ ਆ।
ਕੀ ਇਹ ਚੋਣਾਂ ਜਿਹੜੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢਣ ਵਾਸਤੇ, ਜੇਲ੍ਹ ਤੋਂ, ਭਾਈ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਕੱਢਣ ਵਾਸਤੇ ਨੇ, ਕਿ ਜਾਂ ਇਹਦੇ ਨਾਲ ਇਹਦੇ ਪਿੱਛੇ ਕੋਈ ਮਕਸਦ ਹੋਰ ਹੈ? ਇਹਨਾਂ ਚੋਣਾਂ ਦਾ ਸਹੀ ਮਕਸਦ ਕੀ ਸਮਝਦੇ ਹੋ ਤੁਸੀਂ?
ਇਹਦਾ ਮਕਸਦ ਇਹ ਹੈ ਵੀ ਜੇਕਰ ਭਾਈ ਸਾਹਿਬ ਜੀ ਇਹ ਚੋਣਾਂ ਜਿੱਤ ਕੇ ਬਾਹਰ ਆ ਜਾਂਦੇ ਆ, ਸਾਡੇ ਪੰਥ ਦਾ ਭਲਾ, ਸਾਡੀ ਨੌਜਵਾਨੀ ਦਾ ਭਲਾ, ਸਾਡੀ ਕੌਮ ਦਾ ਭਲਾ ਵਾ। ਇਹਦਾ ਮਕਸਦ ਇਹ ਆ ਵੀ ਚੋਣਾਂ ਜਿੱਤ ਕੇ ਭਾਈ ਸਾਹਿਬ ਜੀ ਬਾਹਰ ਆਉਣ, ਸੰਗਤ ਦੇ ਵਿੱਚ ਵਿਚਰਨ, ਫੇਰ ਉਸੇ ਤਰ੍ਹਾਂ ਵਹੀਰਾਂ ਨਿਕਲਣ ਤੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਅੰਮ੍ਰਿਤ ਛਕ ਕੇ ਸਿੰਘ ਸਜਣ ਤੇ ਆਪਣੇ ਪਰਿਵਾਰ ਦੀ ਦੇਖਭਾਲ ਕਰਨ। ਮਕਸਦ ਇਹ ਆ ਸਾਡਾ ਵੀ ਉਹ ਜਲਦੀ ਜਲਦੀ ਬਾਹਰ ਆਉਣ।
ਭਾਈ ਚਮਕੌਰ ਸਿੰਘ ਜੀ, SGPC ਔਰ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬੰਦੀ ਸਿੰਘਾਂ ਦਾ ਮਾਮਲਾ ਬੜਾ ਗੱਜ ਵੱਜ ਕੇ ਚੁੱਕਿਆ, ਤਾਂ ਇਸ ਇਲੈਕਸ਼ਨ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਉਹ ਕਿਹਨਾਂ ਨਾਲ ਖੜਨਗੇ? ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਕਰਨਗੇ, ਉਹਨਾਂ ਨਾਲ ਖੜਨਗੇ ਕਿ ਜਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਖੜਨਗੇ? ਇਹ ਜ਼ਰੂਰ ਦੱਸਿਓ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਕੀ ਹੋ ਸਕਦਾ ਹੈ ਔਰ SGPC ਕਿਹਦੇ ਨਾਲ ਖੜੇਗੀ?
ਜਿੱਥੋਂ ਤੱਕ ਸਾਨੂੰ ਇਹ ਗੱਲ ਲੱਗਦਾ ਵੀ ਉਹਨਾਂ ਨੇ ਖੁੱਲ੍ਹ ਕੇ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਹਿਲਾਂ ਵੀ ਨਹੀਂ ਕੀਤੀ, ਬਿਆਨਾਂ ਦੇ ਵਿੱਚ ਹੀ ਕੇਵਲ ਸਪੋਰਟ ਕੀਤੀ ਆ ਵੀ ਅਸੀਂ ਐਂ ਕਰ ਦਿਆਂਗੇ, ਜੇ ਕਰ ਦਿਆਂਗੇ, ਕੀਤਾ ਕੁਝ ਨਹੀਂ ਆ। ਤੇ ਇਹ ਸੋਚਣਾ ਪਵੇਗਾ ਸਾਨੂੰ, ਇੱਥੋਂ ਤੱਕ ਲੱਗਦਾ ਵੀ ਇਹ ਸਪੋਰਟ ਆਪਣੇ ਬੰਦੇ ਦੀ ਕਰਨਗੇ, ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ ਕਰਨਗੇ ਤੇ ਭਾਈ ਸਾਹਿਬ ਜੀ ਇਹਨਾਂ ਨੇ ਸਪੋਰਟ ਨਹੀਂ ਕਰਨੀ, ਹਰਾਉਣ ਦੇ ਵਿੱਚ ਪੂਰਾ ਜ਼ੋਰ ਲਾਉਣਗੇ।
ਕੀ ਸਮਝਦੇ ਹੋ ਫਿਰ?
ਹਾਂਜੀ,
ਕੀ ਮੰਨਦੇ ਹੋ ਫਿਰ SGPC ਨੂੰ ਤੁਸੀਂ ਤੇ ਜਾਂ ਜਥੇਦਾਰ ਸਾਹਿਬ ਨੂੰ?
ਦੇਖੋ ਵੀ ਹੁਣ ਤੁਸੀਂ ਵੇਖ ਲਓ ਵੀ ਜਥੇਦਾਰ ਉਤਰਦੇ ਕਿੱਦਾਂ ਵਾ, ਲੱਗਦੇ ਕਿੱਦਾਂ ਵਾ, ਉਹ ਮੇਰੇ ਤੋਂ ਵੱਧ ਤੁਸੀਂ ਪੱਤਰਕਾਰ ਸਿਆਣੇ ਹੋ ਭਰਾ ਆਪਣੇ, ਤੁਹਾਨੂੰ ਵੀ ਜ਼ਿਆਦਾ ਪਤਾ ਹੋਵੇਗਾ ਵੀ ਜਥੇਦਾਰ ਜਦੋਂ ਜੀ ਕੀਤਾ ਲਾਹ ਲਿਆ, ਜਦੋਂ ਜੀ ਕੀਤਾ ਬਣਾਤਾ। ਉਹ ਚੀਜ਼ਾਂ ਸੋਚਣ ਵਾਸਤੇ ਸਾਨੂੰ ਮਜਬੂਰ ਕਰਦੀਆਂ ਵੀ ਇਹ ਜਥੇਦਾਰ ਆਉਂਦੇ ਕਿੱਥੋਂ ਆ, ਇਹਨਾਂ ਨੂੰ ਬਣਾਉਂਦਾ ਕੌਣ ਆ।
ਅੱਛਾ, ਤੇ ਫਿਰ ਜਿਹੜੀ ਸੰਗਤ ਹੈ ਖਡੂਰ ਸਾਹਿਬ ਦੀ, ਜਿਹੜੀ ਸਿੱਖ ਸੰਗਤ ਹੈ, ਉਹ ਹੁਣ ਕਿਹਦੇ ਮਗਰ ਚੱਲੇਗੀ? SGPC ਦੇ ਮਗਰ ਚੱਲੇਗੀ, ਭਾਈ ਅੰਮ੍ਰਿਤਪਾਲ ਦੇ ਮਗਰ ਚੱਲੇਗੀ, ਉਹਨਾਂ ਦੇ ਆਖੇ ਲੱਗੇਗੀ, ਤੁਹਾਡੇ ਆਖੇ ਲੱਗੇਗੀ ਕਿ ਜਾਂ ਫਿਰ ਜਥੇਦਾਰ ਸਾਹਿਬ ਦੇ, ਕਿ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ, ਕਿਹਦੇ ਆਖੇ ਲੱਗੇਗੀ?
ਇੱਥੋਂ ਦੇ ਵੇਖੋ, ਇੱਥੋਂ ਦੇ ਲੋਕਾਂ ਨੇ ਕੰਮ ਦੇਖਿਆ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜਿਹੜਾ 6-7 ਮਹੀਨੇ ਦਾ ਉਹਨਾਂ ਦਾ ਸਫ਼ਰ ਆ, ਉਹ ਕੰਮ ਵੇਖਿਆ ਤੇ ਵੀ ਮਾਵਾਂ ਆ ਕੇ ਜਦੋਂ ਮਿਲਦੀਆਂ, ਮਾਵਾਂ ਰੋਂਦੀਆਂ ਧਾਹਾਂ ਮਾਰ ਕੇ ਵੀ ਸਾਡੇ ਪੁੱਤਾਂ ਨੇ ਨਸ਼ੇ ਛੱਡਤੇ ਸੀ ਤੇ ਨਸ਼ੇ ਛਡਾਉਣ ਵਾਲਿਆਂ ਨੂੰ ਕੋਈ ਜੇਲ੍ਹ ਦੇ ਵਿੱਚ ਸੁੱਟਿਆ।
ਠੀਕ ਹੈ।
ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਕੰਮ ਵੇਖਣਾ, ਜੇਕਰ ਤਾਂ ਇਹ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਸ਼ੇ ਛਡਾਏ ਹੁੰਦੇ ਤੇ ਉਹਨਾਂ ਦਾ ਲੋਕਾਂ ਨੇ ਹੋਣਾ ਸੀ। ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੇਕਰ ਨੌਜਵਾਨਾਂ ਦੇ ਨਸ਼ੇ ਛਡਾਏ ਆ, ਉਹਨਾਂ ਨੂੰ ਅੰਮ੍ਰਿਤ ਸੰਚਾਰ ਵੱਲ ਤੋਰਿਆ ਵਾ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲ ਲੋਕ ਹੈਗੇ ਆ। ਬਹੁਤ ਵੱਡਾ ਹੁੰਗਾਰਾ ਵਾ। ਇੱਥੋਂ ਤੱਕ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਸੇਵਾਦਾਰੀ ਕੋਈ ਕਰ ਰਿਹਾ, ਕੋਈ ਰਾਗੀ ਸਿੰਘ ਆ, ਪਤਾ ਨਹੀਂ ਰਾਗੀ ਸਿੰਘਾਂ ਦੇ ਮੈਨੂੰ ਕਿੰਨੇ ਕੁ ਫੋਨ ਆ ਗਏ, ਪ੍ਰਚਾਰਕਾਂ ਦੇ ਫੋਨ ਆ ਗਏ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਡਿਊਟੀਆਂ ਕਰ ਰਹੇ ਆ, ਜਿਹੜੇ ਸੇਵਾਦਾਰ ਆ, ਉਹ ਕਹਿੰਦੇ ਵੀ ਅਸੀਂ ਆਪਣੀਆਂ ਡਿਊਟੀਆਂ ਤੋਂ ਉੱਪਰ ਉੱਠ ਕੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣਾ ਵਾ। ਜਿਹੜੇ ਉਹਨਾਂ ਕਮੇਟੀਆਂ ਦੇ ਨਾਲ ਜੁੜੇ ਹੋਏ ਬੰਦੇ ਆ, ਜਿਹੜੇ ਉੱਥੇ ਡਿਊਟੀਆਂ ਕਰ ਰਹੇ ਆ, ਉਹ ਬੰਦੇ ਸਾਥ ਦੇ ਰਹੇ ਆ ਤੇ ਇਸ ਕਰਕੇ ਸਾਨੂੰ ਡਰਨ ਦੀ ਲੋੜ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤਣਗੇ।
ਭਾਈ ਚਮਕੌਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਵਿਚਾਰ ਰੱਖੇ।
ਧੰਨਵਾਦ।
ਇਹ ਜੋ ਖਡੂਰ ਸਾਹਿਬ ਦੀ ਇਸ ਵੇਲੇ ਪੰਥਕ ਸੀਟ ਹੈ, ਇਸ ਸੀਟ ਦੇ ਉੱਪਰ ਜਿਸ ਤਰੀਕੇ ਦੇ ਨਾਲ ਦਾਅਵਾ ਕੀਤਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਵੱਡੀ ਲੀਡ ਨਾਲ ਜਿੱਤਣਗੇ ਔਰ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਰਿਕਾਰਡ ਹੈ ਉਹਨੂੰ ਦੁਹਰਾਉਣਗੇ, ਉਹ ਇਤਿਹਾਸ ਦੁਹਰਾਉਣਗੇ ਔਰ ਡਿਬਰੂਗੜ੍ਹ ਦੀ ਜੇਲ੍ਹ ਚੋਂ ਬਾਹਰ ਆਉਣਗੇ। ਇਹ ਇਸ ਤਰੀਕੇ ਦਾ ਭਰੋਸਾ ਜਿਹੜਾ ਇਸ ਵੇਲੇ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਪਰ ਇਹ ਤਾਂ ਹੁਣ ਚੁਣਾਵੀ ਨਤੀਜੇ ਹੀ ਦੱਸਣਗੇ। ਪਰ ਚਮਕੌਰ ਸਿੰਘ ਹੋਣਾਂ ਨੇ ਇਹ ਕਲੀਅਰ ਕਰ ਦਿੱਤਾ ਕਿ ਜਿਨ੍ਹਾਂ ਦਾ ਵਿਰੋਧ ਜੇਲ੍ਹ ਜਾਣ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਕਰਦੇ ਸੀ, ਉਹ ਅੱਜ ਵੀ ਕਰ ਰਹੇ ਨੇ ਤੇ ਆਉਣ ਤੋਂ ਬਾਅਦ ਵੀ ਕਰਨਗੇ। ਪਰ ਜਿਨ੍ਹਾਂ ਦੇ ਹੱਕ 'ਚ ਉਹ ਪਹਿਲਾਂ ਵੀ ਖੜਦੇ ਸੀ, ਜੇਲ੍ਹ 'ਚ ਵੀ ਖੜ ਰਹੇ ਨੇ ਤੇ ਬਾਹਰ ਆਣ ਕੇ ਵੀ ਖੜਨਗੇ ਤੇ ਲੜਨਗੇ। ਪਰ ਉਹਦੇ ਨਾਲ ਹੀ ਉਹਨਾਂ ਨੂੰ ਇਸ ਗੱਲ ਦਾ ਗਿਲਾ ਜ਼ਰੂਰ ਹੈ ਕਿ ਜੇ ਸਿਮਰਨਜੀਤ ਸਿੰਘ ਮਾਨ ਹੋਣੀ ਆਪਣਾ ਕੈਂਡੀਡੇਟ ਵਾਪਸ ਲੈ ਰਹੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹੇ ਨੂੰ ਉਤਾਰਿਆ ਕਿਉਂ? ਇਹ ਤਾਂ ਹੁਣ ਸਮਾਂ ਦੱਸੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਾਰਿਆਂ ਤੇ ਭਾਰੂ ਪੈਂਦੇ ਨੇ ਜਾਂ ਫਿਰ ਸਾਰੇ ਮਿਲ ਕੇ ਭਾਈ ਅੰਮ੍ਰਿਤਪਾਲ ਤੇ ਭਾਰੂ ਪੈਂਦੇ ਨੇ। ਤੇ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.